ਵਿੱਚ ਕੰਡਾ ਹੈਗਾ, ਉਹ ਹਿੰਦੂ ਕੌਮ ਇਹ ਜੰ/ਗ ਲਾ ਕੇ ਇਹ ਕੰਡਾ ਕੱਢਣਾ ਚਾਹੁੰਦੀ ਹੈ ਤੇ ਸਿੱਖਾਂ ਦਾ ਖਾਤਮਾ ਕਰਨਾ ਚਾਹੁੰਦੀ ਹੈ। ਸਾਡੀ ਪਾਰਟੀ ਸਮਝ ਗਈ ਹੈ ਇਸ ਦਲੀਲ ਨੂੰ ਤੇ ਅਸੀਂ ਅੱਗੇ ਨਹੀਂ ਇਸ ਨੂੰ ਚੜ੍ਹਨ ਦੇਣਾ। ਬੜੇ ਅਫਸੋਸ ਦੀ ਗੱਲ ਹੈ ਕਿ ਪਹਿਲਗਾਮ ਦੇ ਵਿੱਚ 2 ਦਰਜਨ ਹਿੰਦੂ ਮਾਰੇ ਗਏ ਹੈ, ਪਰ ਸਾਡੇ ਹਿੰਦੁਸਤਾਨ ਦੀਆਂ ਇੰਟੈਲੀਜੈਂਸ ਏਜੰਸੀਆਂ ਏਡੀਆਂ ਤਕੜੀਆਂ, ਪਰ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਇਹ ਕਤਲ ਕਿਹਨੇ ਕੀਤੇ ਆ। ਬੇਸ਼ੱਕ ਰੌ ਖੁਫੀਆ ਮਹਿਕਮਾ ਹੋਵੇ, ਆਈਬੀ ਹੋਵੇ, ਸਪੈਸ਼ਲ ਫੋਰਸ ਹੋਵੇ, ਈਡੀ ਹੋਵੇ, ਸੀਬੀਆਈ ਹੋਵੇ, ਐਨਆਈਏ ਹੋਵੇ, ਬੀਐਸਐਫ, ਸੀਆਰਪੀ, ਸੀਆਈਐਸ, ਆਰਏਐਫ, ਆਈਟੀਬੀਪੀ, ਜਿਹੜੀਆਂ ਸਾਡੀਆਂ ਐਮਬੈਸੀਆਂ ਹੈਗੀਆਂ ਸਾਰੀਆਂ ਦੁਨੀਆ ਦੇ ਵਿੱਚ, ਉਹਦੇ ਵਿੱਚ ਰੌ ਦੇ ਵੀ ਅਫਸਰ ਹੈ, ਆਈਬੀ ਦੇ ਵੀ ਅਫਸਰ ਹੈ ਤੇ ਮਿਲਟਰੀ ਦੇ ਵੀ ਅਫਸਰ ਹੈਗੇ ਆ ਸਾਰੀਆਂ ਐਮਬੈਸੀਆਂ ਦੇ ਵਿੱਚ। ਫਿਰ ਤੁਸੀਂ ਮੈਨੂੰ ਦੱਸੋ ਕਿ ਸਾਡੇ ਕੋਲੇ ਜਾਂ ਸਰਕਾਰ ਦੇ ਕੋਲੇ ਇਤਲਾਹ ਕਿਉਂ ਨਹੀਂ ਮਿਲੀ ਕਿ ਇਹ ਕੰਮ ਜਿਹੜਾ ਘਿਨਾਉਣਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਇਆ, ਇਹਨੂੰ ਰੋਕਿਆ ਕਿਉਂ ਨਹੀਂ ਗਿਆ? ਇੰਨਾ ਖਰਚਾ ਜਸੂਸ ਦੇ ਉੱਤੇ ਹੁੰਦਾ ਕਿ ਇਹਨਾਂ ਦੇ ਕੋਲੇ ਅਰਬਾਂ ਕਰੋੜਾਂ ਰੁਪਇਆਂ ਦੀਆਂ ਫੰਡ ਹੈਗੀ ਹੈ, ਪੈਸਾ, ਪਰ ਉਸ ਦਾ ਹਿਸਾਬ ਕਿਤਾਬ ਕੋਈ ਗੌਰਮੈਂਟ ਦੀ ਬ੍ਰਾਂਚ ਨਹੀਂ ਦੇਖਦੀ। ਔਰ ਇਹ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ, ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ। ਵੱਡੇ ਵੱਡੇ ਮੁਲਕ ਤੁਸੀਂ ਦੇਖੇ ਹੈ, ਅਮਰੀਕਾ, ਬਰਤਾਨੀਆ, ਇਹਨਾਂ ਦੀਆਂ ਖੁਫੀਆ ਏਜੰਸੀਆਂ ਆਪਣੀ ਆਪਣੀ ਪਾਰਲੀਮੈਂਟ ਨੂੰ ਜ਼ਿੰਮੇਵਾਰ ਹੁੰਦੀਆਂ।
ਮੈਂ ਪਿਛਲੀ ਵਾਰੀ ਪਾਰਲੀਮੈਂਟ ਦੇ ਵਿੱਚ ਇਹੀ ਜ਼ਿਕਰ ਕੀਤਾ ਸੀ ਕਿ ਇਹ ਏਜੰਸੀਆਂ ਨੂੰ ਤੁਸੀਂ ਜ਼ਿੰਮੇਵਾਰ ਬਣਾਓ ਪਾਰਲੀਮੈਂਟ ਦੇ, ਪਰ ਇਹ ਮਨ ਆਈਆਂ ਕਰਦੀਆਂ। ਦੇਸ਼ ਦੀ ਰੱਖਿਆ ਤਾਂ ਕੀ ਕਰਨੀ ਸੀ, ਪਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਾਰੇ ਗਏ ਇਹਨਾਂ ਮਹੀਨਿਆਂ ਦੇ ਵਿੱਚ, ਇਹਨਾਂ ਦੇ ਵਿੱਚ ਇਹਨਾਂ ਸਾਰਿਆਂ ਦਾ ਹੱਥ ਸੀਗਾ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਲੈ ਕੇ ਉਹਦੇ ਹੋਮ ਮਿਨਿਸਟਰ ਅਮਿਤ ਸ਼ਾਹ, ਦੂਸਰਾ ਰਾਜਨਾਥ ਸਿੰਘ ਮਿਲਟਰੀ ਦਾ ਵਜ਼ੀਰ, ਜੈ ਸ਼ੰਕਰ ਵਿਦੇਸ਼ੀ ਮਾਮਲਿਆਂ ਦਾ ਵਜ਼ੀਰ, ਅਜੀਤ ਡੋਵਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ। ਅਮਰੀਕਾ ਨੇ ਕੱਲ੍ਹ ਹੀ ਨਵਾਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮਕੂਫ ਕੱਢ ਦਿੱਤਾ, ਕਿਉਂ ਕਰਕੇ ਉਹ ਆਪਣੇ ਕੰਮ ਦੇ ਵਿੱਚ ਭਰਪੂਰ ਨਹੀਂ ਸੀਗਾ। ਪਰ ਇੱਥੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਕਿਉਂ ਕਰਕੇ ਆਰਐਸਐਸ ਦਾ ਪੱਕਾ ਨਿੱਕਰਧਾਰੀ ਹੈ, ਇਹ ਉਸੇ ਤੇ ਉਸੇ ਤਰ੍ਹਾਂ ਚੱਲਦਾ ਆਉਂਦਾ ਹੈ। ਇਹਦੀ ਵੀ ਸਾਜ਼ਿਸ਼ ਹੈ ਸਾਰੀ, ਜਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਰੌ ਦਾ ਮੁਖੀ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਐਸਐਸਪੀ ਸਮਤ ਗੋਇਲ, ਜਿਹੜਾ ਬਾਅਦ ਦੇ ਵਿੱਚ ਰੌ ਦਾ ਮੁਖੀ ਬਣਿਆ, ਇਹਨਾਂ ਸਾਰਿਆਂ ਨੇ ਇਹ ਇੱਕ ਪਲਾਨ ਘਟੀ ਕਿ ਜਿਹੜੇ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ। ਉਹਨਾਂ ਵਿੱਚੋਂ ਤੁਸੀਂ ਦੇਖੋ, ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਤਾ, ਰਿਪੂ ਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰਤਾ, ਆਪਣੇ ਮੋਗੇ ਦੇ ਮੁੰਡੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਆਪਣੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ।
Pakistan ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਆ ਹੁਣੇ ਹੁਣ ਹਰੀਨੌ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਹਿੰਦੁਸਤਾਨ ਦੀ ਮੋਦੀ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਹੈ, ਤਾਂ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ, ਦੂਜੇ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਇਸ ਨੇ ਸਿੱਖਾਂ ਨੂੰ ਮਰਵਾਇਆ। ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਪੰਨੂ ਨੂੰ ਮਰਵਾ ਦੇਣਾ। ਅਮਰੀਕਨਾਂ ਨੇ ਉਹ ਪਹਿਲਾਂ ਹੀ ਫੜ ਲਿਆ ਜਿਹੜਾ ਕਾਤਲ ਸੀ ਤੇ ਰੌ ਦਾ ਅਫਸਰ ਇੱਕ ਯਾਦਵ ਸੀਗਾ। ਹੈਗੇ ਸਾਰੇ ਉੱਤੋਂ ਦੀ ਉੱਤੋਂ ਹੈ। ਮੋਦੀ ਦੀ ਇਜਾਜ਼ਤ ਤੇ ਜਿਹੜੇ ਵਜ਼ੀਰਾਂ ਦੇ ਨਾਮ ਮੈਂ ਲਏ ਹੈ, ਇਹ ਸਾਰਿਆਂ ਦੀ ਸਾਜ਼ਿਸ਼ ਦੇ ਨਾਲ ਇਹ ਦੁਨੀਆ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਗਏ ਹੈ। ਇਹ ਬਹੁਤ ਗੰਭੀਰ ਸਵਾਲ ਹੈ। ਹੁਣ ਜੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ, ਸਾਡਾ ਦਿਲ ਵੀ ਰੋਂਦਾ ਕਿ ਬੇਗੁਨਾਹ ਆਦਮੀ ਨਹੀਂ ਮਾਰੇ ਜਾਣੇ ਚਾਹੀਦੇ। ਪਰ ਸਾਧ ਸੰਗਤ ਜੀ, ਅਸੀਂ ਪੁੱਛਦੇ ਹਾਂ ਕਿ ਸਨ 2000 ਦੇ ਵਿੱਚ ਜਦੋਂ ਅਮਰੀਕਾ ਦਾ ਪ੍ਰਧਾਨ ਬਿਲ ਕਲਿੰਟਨ ਆਏ ਸੀਗੇ, ਉਦੋਂ ਹਿੰਦੁਸਤਾਨ ਬੀਜੇਪੀ ਐਲਕੇ ਅਡਵਾਨੀ ਵਾਜਪਾਈ ਦੀ ਸਰਕਾਰ ਨੇ ਸਨ 2000 ਦੇ ਵਿੱਚ ਚਿੱਠੀ ਸਿੰਘਪੁਰੇ ਕਸ਼ਮੀਰ ਵਿੱਚ 43 ਸਿੱਖ ਬੇਗੁਨਾਹ ਮਰਵਾਤੇ ਸੀਗੇ। ਉਹਦਾ ਜਵਾਬ ਕੀ ਦੇਣਗੇ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਫਿਰ ਇਹੀ ਲੋਕਾਂ ਨੇ ਅੱਗੇ ਚੱਲਦੇ ਆ। ਗੁਰੂ ਹਰਰਾਏ ਸਾਹਿਬ ਦਾ ਗੁਰਦੁਆਰਾ ਕਾਬਲ ਅਫਗਾਨਿਸਤਾਨ ਦੇ ਵਿੱਚ ਸੀ, ਉੱਥੇ 25 ਸਿੱਖਾਂ ਨੂੰ ਕਤਲ ਕਰਵਾਤਾ।
2013 ਦੇ ਵਿੱਚ ਗੁਜਰਾਤ ਦੇ ਵਿੱਚ ਜਦੋਂ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ, 60,000 ਜ਼ਿਮੀਂਦਾਰ ਕਾਸ਼ਤਕਾਰ ਇਸ ਦੁਸ਼ਟ ਨੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਬੇਘਰ ਬਣਾਤਾ। ਇਹਦਾ ਜਵਾਬ ਕੀ ਹੈ? ਜੇ ਪਹਿਲਗਾਮ ਦਾ ਜਵਾਬ ਲੈਣਾ ਹੈ, ਇਹ ਮੈਨੂੰ ਇਹਦੇ ਜਵਾਬ ਚਾਹੀਦੇ ਹੈ। ਫਿਰ ਅਕਤੂਬਰ 2021 ਦੇ ਵਿੱਚ ਸ੍ਰੀਨਗਰ ਦੇ ਵਿੱਚ ਇੱਕ ਬੀਬੀ ਸਾਡੀ ਪ੍ਰਿੰਸੀਪਲ ਸਤਿੰਦਰ ਕੌਰ ਸੀਗੀ, ਉਸ ਨੂੰ ISIS ਨੇ ਮਰਵਾਤਾ। ਅਜੇ ਤੱਕ ਇੰਡੀਆ ਨੇ ਕੋਈ ਪਤਾ ਨਹੀਂ ਲਿਆ। ਫਿਰ ਇਰਾਕ ਦੇ ਵਿੱਚ 20 ਮਾਰਚ 2018 ਦੇ ਵਿੱਚ 38 ਸਿੱਖ ISIS ਤੋਂ ਮਰਵਾਤੇ। ਉਹਦਾ ਇੰਡੀਆ ਨੇ ਕੋਈ ਪਤਾ ਨਹੀਂ ਲਿਆ, ਨਾ ਸਾਡੇ ਨਾਲ ਅਫਸੋਸ ਕੀਤਾ। ਜਦੋਂ ਇਹ 38 ਸਿੱਖ 2018 ਦੇ ਵਿੱਚ ਮਰਵਾਤੇ ਸੀ ISI ਨਾਲ, ਉਸ ਵੇਲੇ ਕੇਰਲਾ ਦੀਆਂ ਨਰਸ ਬੀਬੀਆਂ ਵੀ ਫੜੀਆਂ ਸੀ ISIS ਨੇ, ਪਰ ਕਿਉਂ ਕਰਕੇ ਕੇਰਲਾ ਦੇ ਮੁਸਲਮਾਨ ISIS ਦੇ ਵਿੱਚ ਭਰਤੀ ਸੀਗੇ, ਇਹ ਕੇਰਲਾ ਦੀਆਂ ਨਰਸਾਂ ਛਡਾ ਦਿੱਤੀਆਂ ਗਈਆਂ, ਪਰ ਇਹ 38 ਸਿੱਖ ਮਾਰੇ ਗਏ। ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਇੰਡੀਆ ਇਹਦੀ ਭਾਲ ਕਰੇ, ਪਰ ਸਾਧ ਸੰਗਤ ਜੀ, ਸਾਨੂੰ ਤਾਂ ਇਹ ਸਮਝਦੇ ਹੀ ਨਹੀਂ ਕੁਛ। ਹੁਣ ਇਹਨਾਂ ਨੂੰ ਮੌਕਾ ਆਇਆ ਹੋਇਆ ਕਿ ਜੇ ਸਿੱਖ ਇਹਨਾਂ ਨੂੰ ਚੁੱਭਦੇ ਹੈ, ਉਧਰ ਹਿੰਦੂ ਦੀ ਫੌਜ ਲੱਗ ਜੇ, ਇੱਧਰ ਮੁਸਲਮਾਨ ਦੀ ਫੌਜ ਲੱਗ ਜੇ, ਇਹ ਸਿੱਖ ਵਿਚਕਾਰ ਆਉਂਦੇ ਹੈ, ਇਹ ਵਿੱਚ ਪੀਸੇ ਜਾਣ। ਸੋ ਮੇਰਾ ਮਤਲਬ ਹੈ ਇਹ ਮੀਟਿੰਗ ਬਹੁਤ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ। ਅਮਨ ਕਿਵੇਂ ਪੈਦਾ ਹੁੰਦਾ ਹੈ? ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ। ਅਸੀਂ ਕਹਿੰਦੇ ਹਾਂ ਹੁਸੈਨੀ ਵਾਲੇ ਨੂੰ ਵਪਾਰ ਦੇ ਲਈ ਖੋਲ੍ਹੋ, ਸਾਡੀਆਂ ਕਣਕਾਂ ਉੱਥੇ ਵਿਕਣ, ਅੱਜ ਦਾ ਰੇਟ ਸਾਡੀ ਕਣਕ ਦਾ 2500 ਰੁਪਈਆ ਕੁਇੰਟਲ ਹੈ। ਪਾਰ ਜੇ ਚਲੇ ਜਾਈਏ ਪਾਕਿਸਤਾਨ ਦੇ ਵਿੱਚ, ਇਹਦਾ ਮੁੱਲ 3600 ਰੁਪਈਆ ਕੁਇੰਟਲ ਹੈ। 1000 ਜਾਂ 1100 ਰੁਪਏ ਦਾ ਫਰਕ ਹੈ। ਕੀ ਸਾਡੀ ਮਾਲੀ ਹਾਲਤ ਦੇ ਵਿੱਚ ਤਬਦੀਲੀ ਨਾ ਆ ਜੂਗੀ ਜੇ ਸਾਡੀਆਂ ਜਿੰਸਾਂ ਇਸ ਤਰ੍ਹਾਂ ਵਿਕਣ ਲੱਗ ਪੈਣ, ਉੱਤੇ ਰੂਸ ਤੱਕ ਜਾਣ, ਸੈਂਟਰਲ ਏਸ਼ੀਆ ਤੱਕ ਜਾਣ, ਇਰਾਕ ਇਰਾਨ ਤੱਕ ਜਾਣ? ਪਿਛਲੀ ਵਾਰੀ ਝੋਨਾ ਪਹਿਲਾਂ ਪਹਿਲਾਂ ਵਿਕਿਆ 2700 ਰੁਪਇਆ ਕੁਇੰਟਲ ਬਾਸਮਤੀ ਸਾਡੀ, ਤੇ ਜੇ ਪਾਕਿਸਤਾਨ ਦਾ ਮੁਲਕ ਅਗਲਾ ਟੱਪ ਜੋ ਈਰਾਨ, ਉੱਥੇ 20,000 ਰੁਪਇਆ ਕੁਇੰਟਲ ਸਾਡੀ ਬਾਸਮਤੀ ਦੀ ਕੀਮਤ ਹੈ। ਕਿ ਸਾਨੂੰ ਫਿਰ ਸਾਰੇ ਜਾਣ ਕੇ ਬਣਾ ਰਹੇ ਆ? ਸਾਡਾ ਕੋਈ ਉੱਥੇ ਹੈ ਨਹੀਂਗਾ ਮਾਈ ਬਾਪ। ਹੁਣ ਜੇ ਜੰਗ ਲਾਉਣਾ ਹੈ, ਮੋਦੀ ਪ੍ਰਾਈਮ ਮਿਨਿਸਟਰ ਹੈ, ਇਹਨੇ ਇੱਕ ਕਮੇਟੀ ਬਣਾਈ ਹੈ ਜਿਹਨੂੰ ਕਹਿੰਦੇ ਆ ਸਿਕਿਉਰਿਟੀ ਕਮੇਟੀ। ਉਹਦੇ ਵਿੱਚ ਕੋਈ ਸਿੱਖ ਮੁਸਲਮਾਨ ਨਹੀਂ ਹੈ। ਇਹਦਾ ਮਤਲਬ ਹੈ ਕਿ ਜਿਹੜਾ ਇੰਡੀਆ ਇੱਕ ਧਰਮ ਨਿਰਪੱਖ ਮੁਲਕ ਹੈ, ਜਿਹਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਸ਼ਡਿਊਲ ਕਾਸਟ ਸਾਰੇ ਰਹਿੰਦੇ ਆ, ਕਿ ਸਿਰਫ ਇੱਕ ਫਿਰਕਾ ਹਿੰਦੂਆਂ ਦਾ ਹੀ ਐਡਾ ਵੱਡਾ ਜੰਗ ਲਾ ਦੂਗਾ? ਸਾਡੀ ਰਾਏ ਨਹੀਂ ਲਈ ਜਾਊਗੀ? ਸਿੱਖਾਂ ਦੇ ਪੱਲੇ ਰਹਿ ਕੀ ਗਿਆ? ਐਸਜੀਪੀਸੀ ਸਾਡੀ ਪਾਰਲੀਮੈਂਟ ਹੈ। 14 ਸਾਲਾਂ ਤੋਂ ਸੈਂਟਰ ਮੋਦੀ ਸਰਕਾਰ ਇਹਦੇ ਇਲੈਕਸ਼ਨ ਨਹੀਂ ਕਰਾ ਸਕਦੀ। ਤੁਹਾਨੂੰ ਪਤਾ ਹੈ ਕਿ ਇੱਕ ਵਾਰੀ ਅੰਗਰੇਜ਼ਾਂ ਦਾ ਰਾਜ ਅਮਰੀਕਨਾਂ ਦੇ ਉੱਤੇ ਵੀ ਹੁੰਦਾ ਸੀਗਾ, ਪਰ ਜਦੋਂ ਰਾਜ ਅੰਗਰੇਜ਼ ਅਮਰੀਕਾ ਦੇ ਉੱਤੇ ਇਕੱਠੇ ਹੋ ਗਏ ਸੀ, ਉੱਥੋਂ ਦੇ ਅਮਰੀਕਨ ਇੱਕ ਸ਼ਹਿਰ ਦੇ ਵਿੱਚ ਇਕੱਠੇ ਹੋ ਗਏ। ਉਹ ਸ਼ਹਿਰ ਦਾ ਨਾਂ ਸੀ ਬੋਸਟਨ। ਉੱਥੇ ਉਹਨਾਂ ਨੇ ਇੱਕ ਮੋਰਚਾ ਲਾਇਆ। ਮੋਰਚੇ ਦਾ ਆਵਾਜ਼ ਸੀ, No taxation without representation, ਕਿ ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੁੰਦੀ ਗਵਰਨਮੈਂਟ, ਉਨਾ ਚਿਰ ਅਸੀਂ ਤੁਹਾਡਾ ਟੈਕਸ ਨਹੀਂ ਦੇਣਾ। ਫਿਰ ਦੱਸੋ ਸਿੱਖੋ, ਅਸੀਂ ਅਮਰੀਕਨਾਂ ਤੋਂ ਘੱਟ ਹੈ? ਸਾਡੀ ਜਦੋਂ ਐਸਜੀਪੀਸੀ ਚ ਨੁਮਾਇੰਦਗੀ ਨਹੀਂ ਹੈ, ਸਾਡੀ ਜਮਹੂਰੀਅਤ ਮਾਰੀ ਗਈ ਹੈ, ਤੇ ਫਿਰ ਅਸੀਂ ਕਾਹਦੇ ਟੈਕਸ ਦੇਣੇ ਹੈ, ਕਾਹਦੇ ਮਾਮਲੇ ਦੇਣੇ ਹੈ? ਇਹ ਚੀਜ਼ ਦੇ ਉੱਤੇ ਆਪਣੀ ਕੌਮ ਨੂੰ ਸੋਚਣਾ ਪਊਗਾ। ਅਖੀਰ।